ਖੰਨਾ ਪੁਲਿਸ ਜਿਹੜੇ ਗੈਰ ਸਮਾਜਿਕ ਅਤੇ ਅਪਰਾਧਿਕ ਤੱਤਾਂ ਦੇ ਖਿਲਾਫ ਸਖਤ ਅਤੇ ਕਾਨੂੰਨੀ ਕਾਰਵਾਈ ਕਰ ਰਹੀ ਹੈ।
ਡੀਜੀਪੀ punjab ਦੇ ਨਿਰਦੇਸ਼ਾਂ ਤਹਿਤ ਪੂਰੇ punjab ਵਿੱਚ ਪੁਲਿਸ ਦੁਆਰਾ ਆਪਰੇਸ਼ਨ ਪ੍ਰਹਾਰ 2.0 ਚਲਾਇਆ ਜਾ ਰਿਹਾ ਹੈ। ਇਸ ਮੁਹਿੰਮ ਤਹਿਤ ਲੰਬੇ ਸਮੇਂ ਤੋਂ ਫਰਾਰ ਚੱਲ ਰਹੇ ਅਪਰਾਧੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਜ਼ਿਲ੍ਹਾ ਖੰਨਾ ਪੁਲਿਸ ਨੇ ਇਸ ਆਪਰੇਸ਼ਨ ਤਹਿਤ ਵੱਡੀ ਕਾਰਵਾਈ ਕਰਦੇ ਹੋਏ ਕਈ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਹੈ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਆਪਰੇਸ਼ਨ ਪ੍ਰਹਾਰ 2, ਜਿਹੜਾ ਕਿ ਸਾਡੇ ਗੈਂਗਸਟਰਾਂ ਤੇ ਵਾਰ ਮੁਹਿੰਮ ਦਾ ਇੱਕ ਅਹਿਮ ਹਿੱਸਾ ਹੈ, ਇਹਦੇ ਤਹਿਤ ਖੰਨਾ ਪੁਲਿਸ ਜਿਹੜੇ ਗੈਰ ਸਮਾਜਿਕ ਅਤੇ ਅਪਰਾਧਿਕ ਤੱਤਾਂ ਦੇ ਖਿਲਾਫ ਸਖਤ ਅਤੇ ਕਾਨੂੰਨੀ ਕਾਰਵਾਈ ਕਰ ਰਹੀ ਹੈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ 12 ਵਜੇ ਤੱਕ ਹੀ ਅੱਜ ਅਸੀਂ 117 ਤੋਂ ਵੱਧ ਮਾੜੇ ਅਨਸਰਾਂ ਨੂੰ ਰਾਉਂਡ ਅਪ ਕੀਤਾ ਹੈ ਅਤੇ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਇਹਨਾਂ ਤੋਂ ਜਿਹੜੀ ਬਣਦੀ ਰਿਕਵਰੀਜ਼ ਨੇ, ਉਹ ਤੁਹਾਨੂੰ ਅਸੀਂ ਜਲਦ update ਕਰਾਂਗੇ। ਇਹਨਾਂ ਦੇ ਵਿੱਚ ਦੋ ਭਗੌੜੇ ਵੀ ਹਨ, ਪ੍ਰੋਕਲੇਮਡ ਆਫੈਂਡਰਾਂ ਨੂੰ ਵੀ ਕਾਬੂ ਕੀਤਾ ਗਿਆ ਹੈ। ਨਾਲ ਹੀ ਦੋ ਗੈਂਗਸਟਰ ਐਸੋਸੀਏਟਸ ਨੂੰ ਵੀ ਸਕਸੈਸਫੁਲੀ ਅਰੈਸਟ ਕੀਤਾ ਗਿਆ ਹੈ। ਇਹਦੇ ਅੰਦਰ ਹੋਰ ਸ਼ਾਮਲ ਹਨ ਇੱਕ ਵੱਡਾ ਨਸ਼ਾ ਤਸਕਰ, ਦੋ ਵੱਡੇ ਪੈਡਲਰ ਅਤੇ ਕਈ ਪੁਆਇੰਟ ਆਫ ਸੇਲ ਤੇ ਛੋਟੇ ਪੈਡਲਰ ਵੀ ਕਾਬੂ ਕੀਤੇ ਗਏ ਹਨ।
ਮੈਮ, ਹੋਰ ਕੀ ਕੀ ਐਕਟੀਵਿਟੀ ਰਹਿਣੀ ਹੈ ਮਿਸ਼ਨ ਪ੍ਰਹਾਰ 2 ਦੇ ਵਿੱਚ? ਜਿਹੜਾ ਪਹਿਲਾਂ ਵੀ ਸੀ ਤੇ ਹੁਣ 2 ਪਾਰਟ ਹੈ ਜੀ, ਇਹਦੇ ਵਿੱਚ ਕੀ ਟਾਰਗੇਟ ਰਹੇਗਾ ਸਾਰਾ?
ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਨੇ ਤੇ ਜਿਹੜੇ ਇਲਾਕੇ ਅਸੀਂ ਪਬਲਿਕ ਇਨਪੁਟਸ, ਪਬਲਿਕ ਮੀਟਿੰਗਸ ਦੇ ਥਰੂ ਗੈਦਰ ਕੀਤੇ ਨੇ ਤੇ ਬਾਕੀ ਸਾਰੀ ਇਨਪੁਟਸ ਜਿਹੜੀ ਸਾਡੀ ਵੱਖ-ਵੱਖ ਹੈਲਪਲਾਈਨਸ, ਜਿਵੇਂ ਸੇਫ punjab ਤੇ ਜਿਹੜੀ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਹੈਲਪਲਾਈਨ ਹੈ, ਇਹਦੇ ਤਹਿਤ ਅਸੀਂ ਸਾਰੀ ਐਕਸ਼ਨੇਬਲ ਇਨਫੋਰਮੇਸ਼ਨ ਕਲੈਕਟ ਕਰਕੇ ਅੱਜ ਵੱਖ-ਵੱਖ ਇਲਾਕਿਆਂ ਵਿੱਚ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਕੀਤੇ ਨੇ, ਡਰੋਨ ਦੇ ਰਾਹੀਂ ਸਰਵੇਲੈਂਸ ਕੀਤੀ ਹੈ। ਸਾਡੇ ਦੋ ਐਸਪੀਜ਼ ਅਤੇ ਵੱਖ-ਵੱਖ ਡੀਐਸਪੀਜ਼ ਦੇ ਅੰਡਰ ਪੁਲਿਸ ਸਟੇਸ਼ਨਾਂ ਵਿੱਚ ਟੀਮਾਂ ਬਣੀਆਂ ਹਨ। ਨਾਲ ਹੀ ਅਸੀਂ ਪਬਲਿਕ ਮੀਟਿੰਗਸ ਵੀ ਵੱਡੇ ਪੱਧਰ ਤੇ ਕਰ ਰਹੇ ਹਾਂ।
ਜਿਸ ਤਰ੍ਹਾਂ ਮੈਮ ਸਿਵਲ ਹਸਪੀਟਲ ਆ ਹੌਟਸਪੌਟ ਬਣਦਾ ਆ ਰਿਹਾ ਜੀ, ਜਿਹੜੇ ਬਾਹਰ ਸੀ ਨਸ਼ੇੜੀ ਖੜ ਕੇ ਗੋਲੀਆਂ ਵੇਚਦੇ ਸੀ, ਹੁਣ ਇੱਥੇ ਕਿੱਦਾਂ ਦੀ ਜਿਹੜੀ ਨਿਗਰਾਨੀ ਰਹੇਗੀ ਜੀ ਅੱਗੇ?
ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੇ ਸਾਡੇ ਸਾਰੇ ਹੌਟਸਪੌਟਸ ਨੇ, ਉੱਥੇ ਅਸੀਂ ਟੈਂਪੋਰਲ ਐਨਾਲਿਸਿਸ ਕੀਤੀ ਹੈ, ਯਾਨੀ ਕਿ ਅਸੀਂ ਦੇਖਿਆ ਹੈਗਾ ਕਿ ਕਿਹੜੇ ਟਾਈਮ ਤੇ ਇੱਥੇ ਮਾੜੇ ਅਨਸਰ ਇਕੱਠੇ ਹੁੰਦੇ ਹਨ, ਉਸ ਅਕੋਰਡਿੰਗ ਹੀ ਅਸੀਂ ਇੱਥੇ ਘੇਰਾ ਪਾ ਕੇ ਇਹਨਾਂ ਨੂੰ ਕਾਬੂ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਦੱਸਿਆ, ਹਾਲ ਦੀ ਘੜੀ ਅਸੀਂ ਸਿਵਲ ਹਸਪੀਟਲ ਦੇ ਬਾਹਰ ਖੜੇ ਹਾਂ, ਜਿੱਥੇ ਸਾਨੂੰ ਲੋਕਾਂ ਤੋਂ ਹੀ ਇਨਪੁਟ ਆਈ ਸੀ ਕਿ ਇੱਥੇ ਕਈ ਮਾੜੇ ਅਨਸਰ ਓਟ ਸੈਂਟਰਾਂ ਦੇ ਬਾਹਰ ਖੜੇ ਹੁੰਦੇ ਹਨ ਤੇ ਉਹਨਾਂ ਨੂੰ ਅੱਜ ਅਸੀਂ ਕਾਬੂ ਕੀਤਾ ਹੈ ਤੇ ਬਾਕੀ ਅਸੀਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਤਰੀਕੇ ਨਾਲ ਕਰ ਰਹੇ ਹਾਂ।